ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਚੈਨਲ Chahal kheti sewa centre ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਕਿਸਾਨ ਵੀਰੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ 4 ਮਈ ਨੂੰ ਪੰਜਾਬ ਦੇ ਮੌਸਮ ਦੀ ਕਿ 4 ਮਈ ਨੂੰ ਅੱਜ ਪੰਜਾਬ ਦਾ ਮੌਸਮ ਕਿਵੇਂ ਦਾ ਰਹਿ ਸਕਦਾ ਹੈ। ਵੀਰੋ, ਇੱਕ ਹਲਕੀ ਸ਼੍ਰੇਣੀ ਦਾ ਸਿਸਟਮ ਸੀ ਜੋ ਕਿ ਕੱਲ੍ਹ ਤਕਰੀਬਨ ਦੁਪਹਿਰ ਕੁ ਤੋਂ ਬਾਅਦ ਪੰਜਾਬ ਦੇ ਕੁਝ ਖੇਤਰਾਂ ਦੇ ਵਿੱਚ ਆਪਾਂ ਨੂੰ ਪ੍ਰਭਾਵ ਜਿਹਦਾ ਦੇਖਣ ਨੂੰ ਮਿਲਿਆ ਸੀ। ਬੱਦਲਵਾਈ ਦੇ ਰੂਪ ਦੇ ਵਿੱਚ ਵੀਰੋ ਹਲਕੀ ਕਿਣਮਿਣ ਇੱਕਾ ਦੁੱਕਾ ਥਾਵਾਂ ਤੇ ਹੋਈ ਆ ਤੇ ਬਾਕੀ ਕੋਈ ਜ਼ਿਆਦਾ ਵੱਡੀਆਂ ਗਤੀਵਿਧੀਆਂ ਇਸ ਸਿਸਟਮ ਦੇ ਚੱਲਦਿਆਂ ਆਪਾਂ ਨੂੰ ਪੰਜਾਬ ਦੇ ਵਿੱਚ ਦੇਖਣ ਨੂੰ ਨਹੀਂ ਮਿਲੀਆਂ। ਰਾਤ ਦੇ ਸਮੇਂ ਵੀ ਬੱਦਲਵਾਈ ਦੇ ਰੂਪ ਦੇ ਵਿੱਚ ਸਿਸਟਮ ਦਾ ਅਸਰ ਆਪਾਂ ਨੂੰ ਦੇਖਣ ਨੂੰ ਮਿਲਦਾ ਰਿਹਾ, ਪਰ ਕੋਈ ਜ਼ਿਆਦਾ ਵੱਡੀ ਗਤੀਵਿਧੀ ਸਿਸਟਮ ਦੇ ਚੱਲਦਿਆਂ ਨਹੀਂ ਹੋਈ, ਕਿਉਂਕਿ ਸਿਸਟਮ ਵੀਰੋ ਹਲਕੀ ਸ਼੍ਰੇਣੀ ਦਾ ਹੀ ਸੀ ਜੋ ਕਿ ਤਕਰੀਬਨ ਅੱਗੇ ਗੁਜ਼ਰ ਚੁੱਕਿਆ ਹੈ। ਪਰ ਫਿਰ ਵੀ ਜੋ ਬਚਦੇ ਕੁਝ ਬੱਦਲੀ ਅੰਸ਼ ਨੇ ਵੀਰੋ, ਉਹ ਪੰਜਾਬ ਦੇ ਵਿੱਚ ਅੱਜ ਵੀ 4 ਮਈ ਨੂੰ ਆਪਾਂ ਨੂੰ ਪੰਜਾਬ ਦੇ ਵੱਖ-ਵੱਖ ਖੇਤਰਾਂ ਦੇ ਵਿੱਚ ਆਪਾਂ ਨੂੰ ਬੱਦਲਵਾਈ ਦਾ ਮਾਹੌਲ ਦੇਖਣ ਨੂੰ ਮਿਲ ਸਕਦਾ ਹੈ। ਟੁੱਟਵੀਂ ਬੱਦਲਵਾਈ, ਕਿਤੇ ਧੁੱਪ ਕਿਤੇ ਛਾਂ, ਇੱਦਾਂ ਦਾ ਮਾਹੌਲ ਆਪਾਂ ਨੂੰ ਦੇਖਣ ਨੂੰ ਮਿਲੇਗਾ। ਬਾਕੀ ਕੋਈ ਸਿਸਟਮ ਦੇ ਚੱਲਦਿਆਂ ਵੀਰੋ ਵੱਡੀਆਂ ਗਤੀਵਿਧੀਆਂ ਹੋਣ ਦੇ ਅਸਾਰ ਨਹੀਂ ਹੋਣਗੇ। ਅਚਾਨਕ ਦੁਪਹਿਰ ਤੋਂ ਬਾਅਦ ਜਦੋਂ ਟੈਂਪਰੇਚਰ ਵੀਰੋ ਵੱਧਦੇ ਨੇ, ਉਦੋਂ ਕਿਸੇ ਕਿਸੇ ਖੇਤਰਾਂ ਦੇ ਵਿੱਚ ਗਰਜ ਚਮਕ ਵਾਲੇ ਬੱਦਲ ਬਣ ਸਕਦੇ ਨੇ, ਜਿਨ੍ਹਾਂ ਦਾ ਕੋਈ ਖੇਤਰ ਜਾਂ ਦਾਇਰਾ ਵੀਰੋ ਨਹੀਂ ਹੁੰਦਾ ਕਿ ਕਿੰਨਾ ਖੇਤਰਾਂ ਦੇ ਵਿੱਚ ਮੌਸਮ ਵਿਗੜ ਸਕਦਾ ਹੈ। ਪੰਜਾਬ ਦੇ ਕਿਸੇ ਵੀ ਖੇਤਰ ਦੇ ਵਿੱਚ ਕਿਸੇ ਵੀ ਸਮੇਂ ਐਸੀਆਂ ਗਤੀਵਿਧੀਆਂ ਆਪਾਂ ਨੂੰ ਪ੍ਰੀ ਮਾਨਸੂਨ ਸੀਜ਼ਨ ਦੇ ਵਿੱਚ ਦੇਖਣ ਨੂੰ ਮਿਲਦੀਆਂ ਨੇ, ਜੋ ਅੱਜ ਵੀ ਦੁਪਹਿਰ ਤੋਂ ਬਾਅਦ ਵੀਰੋ ਇੱਕਾ ਦੁੱਕਾ ਥਾਵਾਂ 'ਤੇ ਦੇਖਣ ਨੂੰ ਮਿਲ ਸਕਦੀਆਂ ਨੇ। ਹਵਾ ਤਕਰੀਬਨ ਵੀਰੋ ਉੱਤਰ ਪੱਛਮ ਦਿਸ਼ਾ ਤੋਂ ਹੀ ਹਵਾ ਵਗਦੀ ਰਹੇਗੀ ਨੋਰਮਲ ਰਫ਼ਤਾਰ 'ਤੇ। ਤਕਰੀਬਨ ਦੁਪਹਿਰ ਤੱਕ ਵੀਰੋ ਹਵਾਵਾਂ ਠੀਕ ਰਫ਼ਤਾਰ 'ਤੇ ਰਹਿਣਗੀਆਂ। ਦੁਪਹਿਰ ਤੋਂ ਬਾਅਦ ਹਵਾ ਗਤੀ ਦੇ ਵਿੱਚ ਥੋੜ੍ਹਾ ਜਿਹਾ ਵਾਧਾ ਹੋਵੇਗਾ, ਤੇਜ਼ ਹਵਾ ਆਪਾਂ ਨੂੰ ਦੇਖਣ ਨੂੰ ਮਿਲੇਗੀ। ਦਿਨ ਦੇ ਟੈਂਪਰੇਚਰ ਵੀਰੋ 38 39 ਡਿਗਰੀ ਦੇ ਆਸ-ਪਾਸ ਰਹਿਣਗੇ। ਰਾਤ ਦੇ ਟੈਂਪਰੇਚਰ ਤਕਰੀਬਨ 25 26 ਡਿਗਰੀ ਦੇ ਆਸ-ਪਾਸ ਰਹਿਣਗੇ। ਬਾਕੀ ਵੀਰੋ ਸਿਸਟਮ ਦੇ ਚੱਲਦਿਆਂ ਥੋੜ੍ਹੀ ਮੋਟੀ ਬੱਦਲਵਾਈ ਦਾ ਪ੍ਰਭਾਵ ਅੱਜ ਦੇਖਣ ਨੂੰ ਮਿਲੇਗਾ। ਬਾਕੀ ਵੀਰੋ ਸਿਸਟਮ ਅੱਗੇ ਗੁਜ਼ਰ ਜਾਵੇਗਾ। ਅੱਜ ਤੋਂ ਬਾਅਦ ਆਉਂਦੇ ਆਪਾਂ ਨੂੰ ਵੀਰੋ ਰਾਤ ਲਾ ਲਓ ਜਾਂ ਕੱਲ੍ਹ ਦਾ ਦਿਨ ਲਾ ਲਓ, ਮੌਸਮ ਤਕਰੀਬਨ ਪੰਜਾਬ ਦਾ ਸਾਫ਼ ਹੀ ਦੇਖਣ ਨੂੰ ਮਿਲੇਗਾ। ਹੋਰ ਕੋਈ ਫਿਲਹਾਲ ਵੀਰੋ ਆਉਂਦੇ ਦਿਨਾਂ ਦੇ ਵਿੱਚ ਨੇੜੇ ਕੋਈ ਸਿਸਟਮ ਐਸਾ ਨਹੀਂ ਹੈ ਜੋ ਪੰਜਾਬ ਦੇ ਮੌਸਮ ਨੂੰ ਪ੍ਰਭਾਵਿਤ ਕਰੇ। ਬਾਕੀ ਵੀਰੋ ਡੇਲੀ ਵੀਡੀਓ ਦੇ ਵਿੱਚ ਆਪਾਂ ਸਾਰੀ ਜਾਣਕਾਰੀ ਕਿਸਾਨ ਵੀਰਾਂ ਨਾਲ ਸਾਂਝੀ ਕਰਦੇ ਰਹੇ, ਕਿਉਂਕਿ ਨਰਮੇ ਦੀ ਬਿਜਾਈ ਦਾ ਸਮਾਂ ਹੈ, ਸੋ ਕਿਸਾਨਾਂ ਲਈ ਜਾਣਕਾਰੀ ਪੁੱਜਦੀ ਕਰਨਾ ਜ਼ਰੂਰੀ ਹੈ। ਸੋ ਵੀਰੋ ਜਾਣਕਾਰੀ ਆਪਾਂ ਪੁੱਜਦੀ ਕੀਤੀ ਹੈ ਕਿ ਮੌਸਮ ਕੁੱਲ ਮਿਲਾ ਕੇ ਪੰਜਾਬ ਦਾ ਫਿਲਹਾਲ ਆਉਂਦੇ ਦਿਨਾਂ ਦੇ ਵਿੱਚ ਠੀਕ ਹੀ ਰਹੇਗਾ। ਜੇਕਰ ਕੋਈ ਹੋਰ ਤਬਦੀਲੀ ਆਉਂਦੀ, ਆਪਾਂ ਸਾਰੀ ਜਾਣਕਾਰੀ ਸਮੇਂ ਤੋਂ ਪਹਿਲਾਂ ਕਿਸਾਨ ਵੀਰਾਂ ਨਾਲ ਸਾਂਝੀ ਕਰਾਂਗੇ। ਸੋ ਵੀਰੋ ਮੌਸਮ ਦੀ ਹਰ ਛੋਟੀ ਤੋਂ ਵੱਡੀ ਸਹੀ ਜਾਣਕਾਰੀ ਲਈ ਚੈਨਲ Chahal kheti sewa centre ਨਾਲ ਬਣੇ ਰਹੋ ਜੀ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।